ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਥੋੜ੍ਹੀਆਂ ਗੱਲਾਂ ਬਾਤਾਂ ਮਾਰ ਲਈਏ। ਪਹਿਲਾਂ ਤਾਂ ਉਹਨਾਂ ਸਾਰੀਆਂ ਵੀਰ ਭੈਣਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਵੇਖਦੇ ਆ, ਕਮੈਂਟ ਕਰਦੇ ਆ, ਸਾਨੂੰ ਇੰਨੀ ਸਪੋਰਟ ਕਰਦੇ ਆ, ਹਨਾ। ਤੇ ਅੱਜ ਪਹਿਲਾਂ ਘਰ ਦਾ ਕੰਮ ਨਿਬੇੜਿਆ। ਤੁਹਾਨੂੰ ਪਤਾ ਵੀ ਕੱਲ੍ਹ ਹਨੇਰੀ ਬਹੁਤ ਆਈ ਸੀ। ਕਮੈਂਟ ਕਰਕੇ ਸਾਨੂੰ ਦੱਸਿਓ ਵੀ ਕੱਲ੍ਹ ਹਨੇਰੀ ਰਾਤ ਕਿੱਥੇ ਕਿੱਥੇ ਆਈ ਸੀ। ਰਾਤ ਤੱਕ ਪਤਾ ਹੀ ਨਹੀਂ ਸੀ, ਇੱਕਦਮ ਹਨੇਰੀ ਆ ਗਈ ਤੇ ਮੈਂ ਫਟਾਫਟ ਪੱਖੇ ਪੁੱਖੇ ਬੰਦ ਕੀਤੇ ਬਾਹਰ ਪਸ਼ੂਆਂ ਦੇ। ਮੈਂ ਕਿਹਾ ਹੋਰ ਨਾ ਹਨਾ, ਤੇ ਇੱਕਦਮ ਹਨੇਰੀ ਆ ਗਈ। ਤੇ ਫਿਰ ਸੋਚਿਆ, ਫਿਰ ਲਾਈਟ ਚਲ ਗਈ, ਸਾਰੀ ਰਾਤ ਲਾਈਟ ਨਹੀਂ ਆਈ, ਸੁਬਾਹ ਲਾਈਟ ਆਈ ਤੇ ਫਿਰ ਕੰਮ ਕੁੰਮ ਨਿਬੇੜ ਕੇ ਹੁਣ ਥੋੜ੍ਹੇ ਫ੍ਰੀ ਹੋਏ ਸੀ, ਸੋਚਿਆ ਵੀਡੀਓ ਬਣਾ ਲਈਏ। ਪਰ ਵੀਡੀਓ ਵੀ ਇਹ ਬਹੁਤ ਜ਼ਿਆਦਾ ਜ਼ਰੂਰੀ ਸੀ, ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਸੀ ਗੱਲ ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਆ। ਉਹ ਵੀਡੀਓ ਹੈਗੀ ਆ ਵੀ ਬੱਚੇ ਹਰ ਘਰ ਵਿੱਚ ਹੁੰਦੇ ਆ, ਬੱਚੇ ਪੜ੍ਹਦੇ ਆ ਸਕੂਲ। ਇੱਕ ਤਾਂ ਯੂਨੀਫਾਰਮ ਲੱਗੀ ਹੁੰਦੀ ਚਿੱਟੀ, ਤੋਂ ਮਿਲਦੀ ਵੀ ਬਹੁਤ ਮਹਿੰਗੀ ਆ। ਮਿਲਦੀ ਵੀ ਸਕੂਲਾਂ ਦੇ ਆਪਦੇ ਟੈਗ ਲੱਗੇ ਹੁੰਦੇ ਵੀ ਸਾਨੂੰ ਇਹੀ ਯੂਨੀਫਾਰਮ ਤੁਸੀਂ ਲੈਣੀ, ਹੋਰ ਕੋਈ ਲੈਣੀ ਨਹੀਂ, ਵਾਈਟ ਸ਼ਰਟ, ਹਨਾ। ਉਹਨਾਂ ਦੇ ਸਕੂਲ ਵਿੱਚ ਬੱਚੇ ਵੱਡੇ ਚਾਹੇ ਛੋਟੇ, ਪਰ ਉਹਨਾਂ ਦੇ ਸਕੂਲ ਵਿੱਚ ਬੱਚਿਆਂ ਤੋਂ ਪੈਨ ਦੇ ਦਾਗ ਲੱਗ ਹੀ ਜਾਂਦੇ। ਕਈ ਵਾਰ ਇੱਕ ਦੂਜੇ ਬੱਚੇ ਸ਼ਰਾਰਤਾਂ ਕਰਦੇ ਲਾ ਦਿੰਦੇ ਆ, ਕਈ ਵਾਰ ਆਪ ਹੀ ਬੱਚੇ ਕੁਛ ਲਿਖ ਲੈਂਦੇ, ਲਕੀਰਾਂ ਵੱਜ ਜਾਂਦੀਆਂ, ਉਹ ਮਿਟਾਉਣੇ ਬਹੁਤ ਔਖੇ ਹੋ ਜਾਂਦੇ ਆ। ਹੁਣ ਕਰਨ ਦੇਖ ਲਓ ਤੁਸੀਂ, 10th 'ਚ ਪੜ੍ਹਦਾ ਸੀ ਹਨਾ, ਤੇ ਹੁਣ ਉਹਨੂੰ ਪੇਪਰ ਦਿੱਤੇ 10th, ਤੇ ਹੁਣ ਉਹਦੀਆਂ ਸ਼ਰਟਾਂ ਤੇ ਹਾਲੇ ਤੱਕ ਜਿੱਦਾਂ ਲਾਸਟ ਡੇ ਸੀਗਾ ਪੇਪਰ ਦਾ ਉਦਣ ਵੀ ਅਸੀਂ ਸਾਰੇ ਫਰੈਂਡਸ ਨੇ ਅੱਜ ਵੀ ਵਿਛੜ ਜਾਣਾ, ਫਿਰ ਪਤਾ ਨਹੀਂ ਕਿੱਥੇ ਕਿੱਥੇ ਲੱਗਣਾ, ਪਲੱਸ 1 'ਚ ਕਈਆਂ ਨੇ ਉੱਥੇ ਲੱਗਣਾ, ਕਈਆਂ ਨੇ ਕਿਤੇ ਹੋਰ, ਤੇ ਵੀ ਜੀ ਦੇਖਾਂਗੇ ਰਿਜ਼ਲਟ ਤੋਂ ਬਾਅਦ, ਹਨਾ। ਤੇ ਇੱਕ ਦੂਜੇ ਦੇ ਸਾਈਨ ਕੀਤੇ ਸ਼ਰਟਾਂ ਤੇ, ਵਾਈਟ ਸ਼ਰਟਾਂ ਉੱਤੋਂ ਸਾਈਨ ਕਰਤੇ ਤੇ ਉਹ ਸ਼ਰਟਾਂ ਖਰਾਬ ਹੀ ਹੋ ਜਾਣੀਆਂ। ਤੇ ਕਰਨ ਨੇ ਤਾਂ ਇੱਕ ਹੀ ਕਰਵਾਇਆ, ਕਹਿੰਦਾ ਮੇਰੀ ਸ਼ਰਟ ਸਾਰੀ ਖਰਾਬ ਹੋ ਜਾਣੀ ਆ। ਮੈਂ ਕਿਹਾ ਚੱਲ ਕੋਈ ਨਾ ਪੁੱਤ। ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀ ਕਿੱਦਾਂ ਆਪਾਂ ਇਹ ਜਿਹੜੇ ਦਾਗ ਆ, ਜਿਹੜੇ ਹੈਗੇ ਆ ਲਿਖੇ ਹੋਏ ਪੈਨ ਦੇ, ਹਨਾ, ਦਾਗ, ਇਹ ਕਿਵੇਂ ਰਿਮੂਵ ਕਰ ਸਕਦੇ ਆ। ਬਹੁਤ ਹੀ ਸੌਖਾ ਤੇ ਆਸਾਨ ਜਿਹਾ ਤਰੀਕਾ ਵੀ ਸਾਰਿਆਂ ਲਈ ਇਹ ਬਹੁਤ ਜ਼ਿਆਦਾ ਵੀਡੀਓ ਦੇਖਣ ਵਾਲੀ ਆ, ਕਿਉਂਕਿ ਸਾਰੇ ਘਰਾਂ ਵਿੱਚ ਤੁਹਾਨੂੰ ਪਤਾ ਹੀ ਆ ਬੱਚੇ ਛੋਟੇ ਹੁੰਦੇ ਹੀ ਆ। ਤੇ ਵੀ ਮੇਰੀਆਂ ਭੈਣਾਂ ਵੀਡੀਓ ਜ਼ਰੂਰ ਦੇਖਣ, ਸਾਰਿਆਂ ਦੇ ਬਹੁਤ ਕੰਮ ਦੀ ਚੀਜ਼ ਆ। ਆਜੋ ਤੁਹਾਨੂੰ ਦੱਸਿਆ ਵਾ ਕਿਵੇਂ ਦਾਗ ਮਿਟਾਉਂਦੇ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਿਗਨੇਚਰ ਕੀਤੇ ਦੇਖੋ ਪੈਨ ਨਾਲ ਕਿਵੇਂ ਸ਼ਰਟ ਵਾਈਟ ਸਕੂਲ ਦੀ ਖਰਾਬ ਕੀਤੀ ਪਈ ਆ, ਹਨਾ। ਤੇ ਇਹਨੂੰ ਮਿਟਾਉਣਾ ਕਿਵੇਂ, ਬਹੁਤ ਹੀ ਸੌਖਾ ਤੇ ਈਜ਼ੀ ਤਰੀਕਾ ਤੁਹਾਡਾ ਸ਼ੇਅਰ ਕਰਨ ਲੱਗੀ ਆ। ਉਹਲੇ ਤੁਸੀਂ ਕੀ ਲੈਣਾ, ਇੱਕ ਡਿਟੋਲ ਤੇ ਇੱਕ ਬੁਰਸ਼। ਮੇਰਾ ਡਿਟੋਲ ਇਹ ਸ਼ੀਸ਼ੀ ਦੇ ਵਿੱਚ ਪਾਇਆ ਹੋਇਆ, ਬੋਟਲ ਦੇ ਵਿੱਚ ਪਾਣੀ ਵਾਲੀ ਉਹਦੇ ਵਿੱਚ ਪਾਇਆ ਹੋਇਆ, ਤੇ ਇੱਕ ਬੁਰਸ਼। ਉਹਨੂੰ ਤੁਸੀਂ ਕਿ ਬੁਰਸ਼ ਗਿੱਲਾ ਕਰ ਲੈਣਾ। ਗਿੱਲਾ ਕਰਕੇ ਤੁਸੀਂ ਜਿੱਥੇ ਆਪਣੇ ਦਾਗ ਲੱਗੇ ਹੋਏ ਆ ਉਹਨਾਂ ਥਾਂ ਤੇ ਓਏ ਬੁਰਸ਼ ਘਸਾ ਦੇਣਾ। ਦੇਖੋ ਦਾਗ ਰਿਮੂਵ ਹੋਣ ਲੱਗ ਚੁੱਕੇ ਆ। ਲਓ, ਇੱਦਾਂ ਕਰਕੇ ਤੁਸੀਂ ਸਾਰੇ ਦਾਗ ਮਿਟਾਉਣੇ ਆ।
ਉਸ ਬੁਰਸ਼ ਨੂੰ ਘਸਾਉਣਾ ਉੱਤੇ ਸਵਾਰ ਕੇ ਸਾਰੇ ਦਾਗ ਜਿਹੜੇ ਮਿਟਣੇ ਸ਼ੁਰੂ ਹੋ ਜਾਣੇ ਗਿੱਲੇ ਦੇ ਨਾਲ। ਜੇ ਤੁਹਾਡੇ ਕੋਲ ਹੈਗਾ ਇਹ ਜਾਂ ਕੋਈ ਵੈਸੇ ਤਾਂ ਬੁਰਸ਼ ਹੈ, ਜੇ ਤੁਸੀਂ ਉਹ ਨਾਲ ਰੂੰ ਨਾਲ ਕਰਨਾ ਚਾਹੋ ਤਾਂ ਰੂੰ ਨਾਲ ਵੀ ਕਰ ਸਕਦੇ ਹੋ। ਮੇਰੇ ਕੋਲ ਬੁਰਸ਼ ਦਾ, ਬੁਰਸ਼ ਨਾਲ ਹੀ ਮੈਂ ਮਿਟਾਉਣ ਲੱਗੀ ਹਾਂ ਸਾਰੇ ਦਾਗ। ਹਾਂਜੀ, ਦੇਖ ਸਕਦੇ ਹੋ ਆਪਣਾ ਇੱਕ ਦਾਗ ਬਿਲਕੁਲ ਲਹਿ ਚੁੱਕਿਆ, ਬਿਲਕੁਲ ਮਾੜਾ ਜਿਹਾ ਰਹਿ ਗਿਆ। ਇਹ ਮੁੜ ਕੇ ਸਾਬਣ ਨਾਲ ਕਲੀਨ ਕਰ ਲਾਂਗੇ। ਇੱਦਾਂ ਹੀ ਆਪਾਂ ਦੂਜਾ ਦਾਗ ਦੇਖੋ, ਇੱਦਾਂ ਹੀ ਆਪਾਂ ਰੇਜ਼ ਕਰਨਾ ਦੂਜਾ ਦਾਗ ਵੀ। ਦੇਖੋ ਲਾਈਟ ਹੋ ਕੇ ਰੇਜ਼ ਹੋ ਚੱਲਿਆ। ਬੈਕ ਸਾਈਡ ਨਾਲ ਮੁੜ ਕੇ ਕਰ ਦਿਓ ਤੁਸੀਂ ਬੁਰਸ਼ ਨਾਲ। ਦੇਖੋ ਦਾਗ ਰੇਜ਼ ਹੋ ਚੱਲਿਆ। ਬਹੁਤ ਹੀ ਆਸਾਨ ਤੇ ਸੌਖੀ ਟ੍ਰਿਕ ਆ ਇਹ ਪੈਨ ਦੇ ਦਾਗ ਮਿਟਾਉਣ ਦੀ। ਜੇ ਤੁਹਾਨੂੰ ਇਹ ਟ੍ਰਿਕ ਮੇਰੀ ਵਧੀਆ ਲੱਗੀ ਹੈ ਨਾ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹਨਾ ਵੀਡੀਓ ਨੂੰ ਗਾਂਹ ਸ਼ੇਅਰ ਕਰਿਓ ਵੱਧ ਤੋਂ ਵੱਧ। ਦੇਖੋ ਸਾਰਾ ਦਾਗ, ਹਾਂਜੀ ਦੇਖ ਸਕਦੇ ਹੋ ਸਾਰੇ ਦਾਗ ਰਿਮੂਵ ਹੋ ਚੁੱਕੇ। ਜਿਹੜਾ ਮਾੜਾ ਮੋਟਾ ਉਹ ਆਪਾਂ ਵੈਸੇ ਵੀ ਪਾਣੀ ਨਾਲ ਧੋ ਕੇ ਲਾਹ ਲਾਂਗੇ ਤੇ ਬਾਕੀ ਮੇਨ ਦਾਗ ਸਾਰੇ ਉਹ ਲਹਿ ਚੁੱਕੇ ਆ ਬਹੁਤ। ਤੇ ਸਿਗਨੇਚਰ ਵੱਡੇ ਵੱਡੇ ਕੀਤੇ, ਸਾਰੇ ਸਿਗਨੇਚਰ ਮਿਟ ਚੁੱਕੇ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਲਾਈਟ ਰਹੇ, ਮਾੜੇ ਮਾੜੇ ਰਹਿ ਗਏ ਟੁਕੜੇ ਜਿਹੇ। ਇਹ ਆਪਾਂ ਸਾਬਣ ਨਾਲ ਵਗੈਰਾ ਲਾਹ ਲਾਂਗੇ। ਜੇ ਤੁਸੀਂ ਡੈਟੋਲ ਨਾਲ ਹੀ ਬੁਰਸ਼ ਫੇਰ ਕੇ ਹੋਰ ਲਾਹੁਣਾ ਚਾਹੁੰਦੇ ਹੋ ਤਾਂ ਬਿਲਕੁਲ ਫੇਰ ਕੇ ਲਾਹ ਸਕਦੇ ਹੋ, ਜਮਾਂ ਹੀ ਲਹਿ ਜਾਣਗੇ ਤੁਹਾਡੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.